ਬ੍ਰਾਹਮਣੀ ਮੱਤ ਅਨੁਸਾਰ ਬਾਰਾਂ ਸਾਲ ਬਾਅਦ ਪਵਿੱਤਰ ਮੰਨੀਆਂ ਜਾਂਦੀਆਂ ਨਦੀਆਂ ਦੇ ਸੰਗਮ ਹੁੰਦਾ ਹੈ, ਜਿਸ ਤੇ ਲੱਗਣ ਵਾਲੇ ਮੇਲੇ ਨੂੰ ਕੁੰਭ ਦਾ ਮੇਲਾ ਕਿਹਾ ਜਾਂਦਾ ਹੈ। ਐਤਕੀਂ ਇਸ ਦੀ ਸ਼ੁਰੂਆਤ ਚੌਦਾਂ ਜਨਵਰੀ ਨੂੰ ਮਕਰ ਸੰਕ੍ਰਾਂਤੀ ਮੌਕੇ ਪ੍ਰਯਾਗਰਾਜ ਵਿਖੇ ਗੰਗਾ, ਜਮਨਾ ਅਤੇ ਅਦ੍ਰਿਸ਼ ਸਰਸਵਤੀ ਦੇ ਸੰਗਮ ਤੇ ਹੋਈ। ਦੇਸ਼ ਵਿੱਚ ਰਾਜ ਕਰ ਰਹੀ ਜਮਾਤ ਆਰ ਐਸ ਐਸ ਅਤੇ ਉਸ ਦਾ ਸਿਆਸੀ ਵਿੰਗ ਭਾਜਪਾ, ਜਿਸ ਦੀ ਸਿਆਸਤ ਹੀ ਹਿੰਦੂ ਬਹੁਗਿਣਤੀ ਨੂੰ ਬ੍ਰਾਹਮਣੀ ਵਿਚਾਰਧਾਰਾ ਦੇ ਆਧਾਰ ਤੇ ਇਕੱਠਿਆਂ ਕਰਕੇ ਬਹੁਗਿਣਤੀ ਹਿੰਦੂ ਵੋਟ ਬੈਂਕ ਦੇ ਸਹਾਰੇ ਸੱਤਾ ਦੀ ਤਾਕਤ ਤੇ ਆਪਣੀ ਪਕੜ ਬਣਾਈ ਰੱਖਣੀ ਹੈ, ਇਸ ਦੇ ਵੱਲੋਂ ਇਸ ਕੁੰਭ ਮੇਲੇ ਦੀ ਇਸ਼ਤਿਹਾਰਬਾਜ਼ੀ ਤੇ ਕਰੋੜਾਂ ਰੁਪਏ ਖਰਚ ਕੀਤੇ ਗਏ। ਇੱਕ ਵੱਡਾ ਇਕੱਠ ਕਰਨ ਦੇ ਮਕਸਦ ਨਾਲ ਗੋਦੀ ਮੀਡੀਆ ਚੈਨਲਾਂ ਨੂੰ ਸਿਸ਼ਕਾਰ ਕੇ ਇਸ ਪ੍ਰਚਾਰ ਵਿੱਚ ਲਾ ਦਿੱਤਾ ਗਿਆ ਕਿ ਇਹ ਮਹਾਕੁੰਭ ਦਾ ਮੌਕਾ ਮੇਲ ਇੱਕ ਸੌ ਚੁਤਾਲੀ ਸਾਲਾਂ ਬਾਅਦ ਆਇਆ ਹੈ, ਇਸ ਲਈ ਕੋਈ ਵੀ ਇਸ ਵਿੱਚ ਇਸ਼ਨਾਨ ਕਰਨ ਤੋਂ ਖੁੰਝ ਨਾ ਜਾਵੇ। ਕਈ ਪੱਤਰਕਾਰਾਂ ਨੇ ਦੱਸਿਆ ਕਿ ਪਿਛਲੇ ਅਤੇ ਉਸ ਤੋਂ ਪਿਛਲੇ ਕੁੰਭ ਦੌਰਾਨ ਵੀ ਇੱਕ ਸੌ ਚੁਤਾਲੀ ਸਾਲਾਂ ਵਾਲਾ ਝੂਠ ਬੋਲਿਆ ਜਾਂਦਾ ਰਿਹਾ ਸੀ, ਪਰ ਇਸ ਇਸ਼ਤਿਹਾਰਬਾਜ਼ੀ ਦਾ ਅਸਰ ਇਹ ਹੋਇਆ ਕਿ ਪਿੰਡਾਂ ਵਿੱਚੋਂ ਆਮ ਭੋਲੇ-ਭਾਲੇ ਲੋਕ ਵਹੀਰਾਂ ਘੱਤ ਕੇ ਕੁੰਭ ਦਾ ਮੇਲਾ ਵੇਖਣ ਚੱਲ ਪਏ, ਜਿਨ੍ਹਾਂ ਵਿੱਚੋਂ ਸੈਂਕੜੇ ਪ੍ਰਯਾਗਰਾਜ ਵਿੱਚ ਭੱਜ-ਦੌੜ ਕਾਰਨ ਮਾਰੇ ਗਏ ਅਤੇ ਸੈਂਕੜੇ ਹੀ ਹੋਰ ਥਾਵਾਂ ਤੇ ਵੀ।
एक पे एक पड़े थे, पच्चीस लाश मेरे जहाँ मेरे मामी भाभी पड़ी थी वहाँ पे पच्चीस लाश पड़े थे। वहाँ उस दिन के डेट में एक सौ पच्चीस लाश मरी है, वहाँ पे पच्चीस लोग, एक सौ पच्चीस लोग मरे हैं।
ਰੇਲਵੇ ਸਟੇਸ਼ਨਾਂ ਦਾ ਬੁਰਾ ਹਾਲ ਹੋ ਗਿਆ। ਹੇੜਾਂ ਦੀਆਂ ਹੇੜਾਂ ਕਿਸੇ ਵੀ ਟ੍ਰੇਨ ਵਿੱਚ ਚੜ੍ਹ ਜਾਂਦੀਆਂ। ਜਿਨ੍ਹਾਂ ਮੁਸਾਫਰਾਂ ਦੀਆਂ ਪ੍ਰਯਾਗਰਾਜ ਵੱਲ ਜਾਂਦੀ ਕਿਸੇ ਟ੍ਰੇਨ ਵਿੱਚ ਵੀ ਸੀਟਾਂ ਰਿਜ਼ਰਵ ਵੀ ਸਨ, ਕਈ ਥਾਵਾਂ ਤੇ ਉਹ ਵੱਡੀ ਭੀੜ ਅਤੇ ਧੱਕਾ-ਮੁੱਕੀ ਦੇ ਕਾਰਨ ਟ੍ਰੇਨ ਵਿੱਚ ਹੀ ਚੜ੍ਹ ਨਹੀਂ ਸਕੇ। ਕਈ ਥਾਵਾਂ ਤੇ ਜਿਹੜੇ ਲੋਕ ਟ੍ਰੇਨ ਚੜ੍ਹ ਗਏ ਅਤੇ ਆਪਣੀਆਂ ਸੀਟਾਂ ਤੱਕ ਪਹੁੰਚਣ ਵਿੱਚ ਸਫਲ ਵੀ ਹੋ ਗਏ, ਉਹਨਾਂ ਲਈ ਆਪਣੀਆਂ ਸੀਟਾਂ ਤੇ ਬੈਠਣਾ ਵੀ ਮੁਸ਼ਕਲ ਹੋ ਗਿਆ ਅਤੇ ਰਿਜ਼ਰਵ ਡੱਬਿਆਂ ਦੇ ਮੁਸਾਫਰਾਂ ਨੂੰ ਬਾਥਰੂਮ ਤੱਕ ਜਾਣਾ ਵੀ ਮੁਹਾਲ ਹੋ ਗਿਆ। ਹਾਲਾਤ ਇਹ ਹੋ ਗਏ ਕਿ ਰਿਜ਼ਰਵ ਡੱਬਿਆਂ ਦੇ ਯਾਤਰੀਆਂ ਨੇ ਮੁਫ਼ਤਖੋਰੀ ਭੀੜ ਡੱਬਿਆਂ ਵਿੱਚ ਚੜ੍ਹ ਜਾਣ ਦੇ ਡਰੋਂ ਡੱਬੇ ਅੰਦਰੋਂ ਬੰਦ ਕਰ ਲਏ। ਅਜਿਹੇ ਮੌਕਿਆਂ ਤੇ ਰੇਲਾਂ ਦੇ ਬਾਹਰ ਕਿਸੇ ਵੀ ਤਰ੍ਹਾਂ ਵਿੱਚ ਸਵਾਰ ਹੋਣ ਵਾਲੀ ਉਤਾਵਲੀ ਭੀੜ ਰੇਲਾਂ ਤੇ ਪਥਰਾਅ ਕਰਦੀ ਵੀ ਨਜ਼ਰ ਆਈ, ਗਾਲ੍ਹਾਂ ਕੱਢਦੀ ਨਜ਼ਰ ਆਈ ਅਤੇ ਕਈ ਥਾਵਾਂ ਤੇ ਅਜਿਹੀ ਭੁਸਰੀ ਹੋਈ ਭੀੜ ਨੇ ਏਸੀ ਡੱਬਿਆਂ ਦੇ ਸ਼ੀਸ਼ੇ ਵੀ ਭੰਨ ਦਿੱਤੇ ਅਤੇ ਧੱਕੇ ਨਾਲ ਰੇਲ ਵਿੱਚ ਸਵਾਰ ਹੋ ਗਏ। ਅਜਿਹੀਆਂ ਰੇਲਾਂ ਦੇ ਡੱਬਿਆਂ ਦੀ ਹਾਲਤ ਮੁਰਗੀਖਾਨੇ ਤੋਂ ਵੀ ਬਦਤਰ ਹੋ ਗਈ। ਸੀਟਾਂ ਬੁੱਕ ਕਰਵਾ ਕੇ ਬੈਠੇ ਯਾਤਰੀਆਂ ਲਈ ਬਾਥਰੂਮ ਤੱਕ ਜਾਣਾ ਤਾਂ ਬੜੀ ਦੂਰ ਦੀ ਗੱਲ, ਹਿੱਲਣਾ-ਜੁਲਣਾ ਵੀ ਮੁਹਾਲ ਹੋ ਗਿਆ। ਬੱਚਿਆਂ ਨੂੰ ਬੋਤਲਾਂ ਵਿੱਚ ਵਾਸ਼ਰੂਮ ਕਰਵਾਏ ਜਾਣ ਦੀਆਂ ਕਈ ਵੀਡੀਓਜ਼ ਵਾਇਰਲ ਹੋਈਆਂ। ਅਜਿਹੀ ਹਾਲਤ ਵਿੱਚ ਯਾਤਰੀਆਂ ਦਾ ਕੀ ਹਾਲ ਹੋਇਆ ਹੋਵੇਗਾ, ਇਸ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਹੈਰਾਨੀ ਇਸ ਗੱਲ ਦੀ ਸੀ ਕਿ ਹਿੰਦੂਵਾਦੀ ਸਿਆਸੀ ਲੀਡਰ ਅਤੇ ਅਖੌਤੀ ਸਾਧ ਬਾਬੇ ਇਹਨਾਂ ਸਾਰੇ ਹਾਲਾਤਾਂ ਦੇ ਬਾਵਜੂਦ ਇਹ ਅਪੀਲਾਂ ਕਰ ਰਹੇ ਸਨ ਕਿ ਕੋਈ ਵੀ ਹਿੰਦੂ ਇਸ ਸ਼ੁਭ ਮੌਕੇ ਪ੍ਰਯਾਗਰਾਜ ਵਿਖੇ ਆ ਕੇ ਇਸ਼ਨਾਨ ਕਰਨ ਤੋਂ ਵਾਂਝਾ ਨਾ ਰਹਿ ਜਾਵੇ।
ਧੀਰੇਂਦਰ ਸ਼ਾਸਤਰੀ ਨਾਂ ਦੇ ਇੱਕ ਪਖੰਡੀ ਸਾਧ ਨੇ ਤਾਂ ਇਸ ਕੁੰਭ ਦੀ ਇਸ਼ਤਿਹਾਰਬਾਜ਼ੀ ਕਰਦਿਆਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਿਹੜਾ ਇਸ ਕੁੰਭ ਵਿੱਚ ਸ਼ਾਮਲ ਨਹੀਂ ਹੋਵੇਗਾ, ਉਹ ਦੇਸ਼ ਧਰੋਹੀ ਹੋਵੇਗਾ।
हर व्यक्ति को आना चाहिए, जो नहीं आएगा वो पछताएगा, वो देशद्रोही कहलाएगा।
ਫਿਰ ਜਦੋਂ ਉੱਥੇ ਭੱਜ ਦੌੜ ਮੱਚਣ ਨਾਲ ਸੈਂਕੜੇ ਲੋਕ ਮਾਰੇ ਗਏ ਤਾਂ ਇਹੀ ਧੀਰੇਂਦਰ ਸ਼ਾਸਤਰੀ ਬੇਸ਼ਰਮੀ ਨਾਲ ਆਖਣ ਲੱਗਿਆ ਕਿ ਮਾਰੇ ਗਏ ਲੋਕਾਂ ਦੇ ਰਿਸ਼ਤੇਦਾਰ ਵਿਰਲਾਪ ਨਾ ਕਰਨ, ਕਿਉਂਕਿ ਜਿਹੜੇ ਲੋਕ ਉੱਥੇ ਮਾਰੇ ਗਏ ਉਹਨਾਂ ਨੂੰ ਸਿੱਧਾ ਹੀ ਮੋਕਸ਼ ਮਿਲ ਗਿਆ।
है कि कोई बीस साल बाद जाएगा, कोई तीस साल बाद जाएगा, हमें भी जाना, तुम्हें भी जाना। वो असमय चले गए तो इस बात का दुख है, लेकिन उनकी मृत्यु नहीं हुई है। सच कहें उनको मोक्ष मिला।
ਦੂਜੇ ਪਾਸੇ ਯੂਪੀ ਦੀ ਭਾਜਪਾ ਸਰਕਾਰ ਅਤੇ ਕੇਂਦਰ ਸਰਕਾਰ ਦੀ ਮਾਨਸਿਕ ਦਸ਼ਾ ਇਹ ਸੀ ਕਿ ਪਹਿਲਾਂ ਤਾਂ ਉਹ ਮੱਚੀ ਭੱਜ ਦੌੜ ਅਤੇ ਹੋਈਆਂ ਮੌਤਾਂ ਨੂੰ ਅਫਵਾਹਾਂ ਹੀ ਦੱਸਦੀਆਂ ਰਹੀਆਂ, ਪਰਦਾ ਪੋਸ਼ੀ ਕਰਦੀਆਂ ਰਹੀਆਂ, ਪਰ ਅੱਜ ਦੇ ਮੋਬਾਈਲ ਯੁੱਗ ਵਿੱਚ ਅਜਿਹੀਆਂ ਹਕੀਕਤਾਂ ਲੁਕੀਆਂ ਨਹੀਂ ਰਹਿ ਸਕਦੀਆਂ। ਕਈ ਵੀਡੀਓਜ਼ ਸਾਹਮਣੇ ਆ ਗਈਆਂ। ਜਿਨ੍ਹਾਂ ਦੇ ਸਕੇ ਸੰਬੰਧੀ ਮਾਰੇ ਗਏ, ਉਹਨਾਂ ਦੇ ਵਿਰਲਾਪ ਵੀਡੀਓ ਕਲਿੱਪ ਬਣ ਕੇ ਸਾਰੀ ਦੁਨੀਆ ਵਿੱਚ ਫੈਲ ਗਏ। ਜਿਨ੍ਹਾਂ ਨੇ ਲਾਸ਼ਾਂ ਰੁਲਦੀਆਂ ਵੇਖੀਆਂ, ਉਹ ਰੋ-ਰੋ ਕੇ ਸਾਰੀ ਹਕੀਕਤ ਦੱਸਦੇ ਰਹੇ। ਫਿਰ ਜਦੋਂ ਅਜਿਹੀਆਂ ਘਟਨਾਵਾਂ ਤੇ ਪਰਦਾ ਨਾ ਪਾਇਆ ਜਾ ਸਕਿਆ ਤਾਂ ਫਿਰ ਮੌਤਾਂ ਦਾ ਅੰਕੜਾ ਲੁਕਾਇਆ ਜਾਣ ਲੱਗਿਆ। ਇਸ ਦੇ ਤਹਿਤ ਵੱਡੀ ਪੱਧਰ ਤੇ ਲਾਸ਼ਾਂ ਗਾਇਬ ਕਰ ਦਿੱਤੀਆਂ ਗਈਆਂ। ਪਾਪ ਲਾਹੁਣ ਦੇ ਭਰਮ ਵਿੱਚ ਕੁੰਭ ਨਹਾਉਣ ਆਏ ਕਈ ਪਰਿਵਾਰ ਅਜਿਹੇ ਮੌਕੇ ਆਪਣੇ ਸਕਿਆਂ ਨੂੰ ਗੁਆ ਦੇਣ ਪਿੱਛੋਂ ਚੀਕ-ਚੀਕ ਕੇ ਇਹੀ ਆਖਦੇ ਰਹੇ ਕਿ ਸਾਨੂੰ ਸਾਡੇ ਆਪਣਿਆਂ ਦੀਆਂ ਲਾਸ਼ਾਂ ਹੀ ਦੇ ਦਿਓ, ਪਰ ਉਹਨਾਂ ਦੀਆਂ ਆਵਾਜ਼ਾਂ ਨਗਾਰਖਾਨੇ ਵਿੱਚ ਤੂਤੀ ਹੀ ਸਾਬਤ ਹੋਈਆਂ। ਦਿੱਲੀ ਦੇ ਰੇਲਵੇ ਸਟੇਸ਼ਨ ਤੇ ਮੱਚੀ ਭੱਜ-ਦੌੜ ਵਿੱਚ ਵੀ ਕਾਫੀ ਮੌਤਾਂ ਹੋਈਆਂ ਅਤੇ ਉੱਥੇ ਵੀ ਪ੍ਰਸ਼ਾਸਨ ਨੇ ਇਹੀ ਵਤੀਰਾ ਅਪਣਾਇਆ। ਪਹਿਲਾਂ ਇਸ ਭੱਜ-ਦੌੜ ਨੂੰ ਅਫਵਾਹਾਂ ਦੱਸਿਆ ਗਿਆ ਅਤੇ ਬਾਅਦ ਵਿੱਚ ਕਈ ਹੋਰ ਢੰਗ ਤਰੀਕਿਆਂ ਨਾਲ ਪਰਦਾਪੋਸ਼ੀ ਕੀਤੀ ਜਾਂਦੀ ਰਹੀ। ਇੱਕ ਜਰਨਲਿਸਟ ਲੜਕੀ ਨੂੰ ਮੌਕੇ ਦੀ ਵੀਡੀਓ ਬਣਾਉਣ ਕਾਰਨ ਜੇਲ੍ਹ ਵਿੱਚ ਬੰਦ ਕਰਨ ਦੀ ਧਮਕੀ ਵੀ ਦਿੱਤੀ ਗਈ।
चीत की और उनसे जानने की कोशिश की कि यहाँ क्या हुआ था, कैसे हुआ था। इसी बीच रेलवे पुलिस के अधिकारी आए और मुझसे मेरा डिवाइस छीन लिया और मेरे साथ बदतमीजी करने लग गए। उन्होंने मेरा आईडी कार्ड मांगा, उसका फ़ोटो खींच करके उन्होंने रखा, सब कुछ देखा। उसके बाद भी वो मेरा फ़ोन देने के लिए तैयार नहीं हुए। उन्होंने मुझसे कहा आप कहाँ से हैं, ये आप यहाँ पे काम नहीं कर सकते, आपको मैं ये नहीं दिखाने दूंगा, आप ये डिलीट करो, आपने जितने कंटेंट मुझसे मेरे फ़ोन का लॉक खोलने के लिए कहा गया, लेकिन मैंने वो नहीं खोला और सारे कुछ डिलीट करने के लिए कहा गया और मुझे उन्होंने जेल में डालने की भी धमकी दी, लेकिन मैं अपनी बातों पे डटी रही और मैंने कंटेंट डिलीट नहीं किया।
ਅਤੇ ਗੱਲ ਇੱਥੇ ਹੀ ਨਹੀਂ ਰੁਕਦੀ। ਕੇਂਦਰ ਸਰਕਾਰ ਦੇ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਜਾਂਚ ਕਰਕੇ ਇਹ ਰਿਪੋਰਟ ਜਾਰੀ ਕੀਤੀ ਕਿ ਕੁੰਭ ਦੇ ਮੇਲੇ ਵਿੱਚ ਜਿਸ ਥਾਂ ਤੇ ਲੋਕੀ ਨਹਾ ਰਹੇ ਹਨ ਅਤੇ ਚੁੱਲ੍ਹੀਆਂ ਭਰ-ਭਰ ਕੇ ਪਾਣੀ ਪੀ ਰਹੇ ਹਨ, ਉੱਥੋਂ ਦਾ ਪਾਣੀ ਪੀਣ ਦੇ ਯੋਗ ਤਾਂ ਬੜੀ ਦੂਰ ਦੀ ਗੱਲ ਹੈ, ਨਹਾਉਣ ਦੇ ਲਾਇਕ ਵੀ ਨਹੀਂ ਹੈ।
ਇਸ ਦਾ ਕਾਰਨ ਇਹ ਹੈ ਕਿ ਉਸ ਪਾਣੀ ਦੇ ਵਿੱਚ ਨਹਾਉਣ ਵਾਲੇ ਬਹੁਗਿਣਤੀ ਲੋਕਾਂ ਵੱਲੋਂ ਹਰ ਤਰ੍ਹਾਂ ਦਾ ਗੰਦਮੰਦ ਵੀ ਸੁੱਟ ਦਿੱਤਾ ਗਿਆ। ਸਿਰਫ ਇੰਨਾ ਹੀ ਨਹੀਂ, ਇਸ ਦੇ ਵਿੱਚ ਲੋਕ ਮਲ ਮੂਤਰ ਵੀ ਕਰਦੇ ਰਹੇ, ਜਿਸ ਦੀਆਂ ਕਈ ਲੋਕਾਂ ਨੇ ਵੀਡੀਓਜ਼ ਬਣਾ ਕੇ ਸੋਸ਼ਲ ਮੀਡੀਆ ਤੇ ਵੀ ਪਾਈਆਂ। ਇਸੇ ਹੀ ਕਾਰਨ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਜਾਂਚ ਕਰਕੇ ਦੱਸਿਆ ਕਿ ਇਹ ਪਾਣੀ ਕਿੰਨਾ ਖਤਰਨਾਕ ਅਤੇ ਬਿਮਾਰੀਆਂ ਦਾ ਘਰ ਬਣ ਚੁੱਕਾ ਹੈ। ਜਗਬਾਣੀ ਦੀ ਇੱਕ ਖਬਰ ਦੇ ਅਨੁਸਾਰ ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿੱਚ ਸੰਗਮ ਦਾ ਪਾਣੀ ਨਹਾਉਣ ਦੇ ਯੋਗ ਨਹੀਂ ਹੈ। ਕਰੋੜਾਂ ਲੋਕ ਤ੍ਰਿਵੇਣੀ ਸੰਗਮ ਵਿੱਚ ਇਸ਼ਨਾਨ ਕਰ ਰਹੇ ਹਨ, ਜਿਸ ਕਾਰਨ ਗੰਗਾ ਅਤੇ ਯਮੁਨਾ ਨਦੀਆਂ ਵਿੱਚ ਫੇਕਲ ਕੋਲੀਫਾਰਮ ਬੈਕਟੀਰੀਆ ਦਾ ਪੱਧਰ ਉੱਚਾ ਹੋ ਗਿਆ ਹੈ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਰਿਪੋਰਟ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਫੀਕਲ ਕੋਲੀਫਾਰਮ ਬੈਕਟੀਰੀਆ ਨੂੰ ਲੈ ਕੇ ਚਿੰਤਾ ਪ੍ਰਗਟਾਈ ਹੈ। ਕੋਲੀਫਾਰਮ ਪਾਣੀ ਦੀ ਗੁਣਵੱਤਾ ਦਾ ਇੱਕ ਮਾਪ ਹੈ ਜੋ ਜਰਾਸੀਮ ਦੇ ਸੂਚਕ ਵਜੋਂ ਕੰਮ ਕਰਦਾ ਹੈ, ਜੋ ਕਿ ਦਸਤ, ਟਾਈਫਾਇਡ ਅਤੇ ਅੰਤੜੀਆਂ ਦੀਆਂ ਬਿਮਾਰੀਆਂ ਦਾ ਕਾਰਨ ਬਣਦੇ ਹਨ। ਇਹ ਰਿਪੋਰਟ ਤਾਂ ਜਾਰੀ ਹੋ ਗਈ, ਪਰ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਇਸ ਰਿਪੋਰਟ ਉੱਤੇ ਵੀ ਲੋਹੇ ਲਾਖੇ ਹੁੰਦਿਆਂ ਵਿਧਾਨ ਸਭਾ ਵਿੱਚ ਕਿਹਾ ਕਿ ਇਹ ਰਿਪੋਰਟ ਝੂਠੀ ਅਤੇ ਗੁੰਮਰਾਹਕੁੰਨ ਹੈ। ਉਸ ਨੇ ਪੂਰੇ ਜ਼ੋਰ ਨਾਲ ਕਿਹਾ ਕਿ ਗੰਗਾ ਜਮੁਨਾ ਦਾ ਪਾਣੀ ਨਹਾਉਣ ਯੋਗ ਵੀ ਹੈ ਅਤੇ ਪੀਣ ਲਾਇਕ ਵੀ ਹੈ।
संगम का जल स्नान करने लायक भी है और आचमन करने लायक भी है। जो लोग इसका दुष्प्रचार कर रहे हैं उन सबको इस बात को देखना चाहिए। जो दुष्प्रचार कर रहे हैं केवल कुंभ mahakumbh को बदनाम करने की साजिश का हिस्सा है।
ਇੱਕ ਪੱਤਰਕਾਰ ਲੜਕੀ ਨੇ ਟਿੱਪਣੀ ਕੀਤੀ ਕਿ ਜੇਕਰ ਅਜਿਹਾ ਹੈ ਤਾਂ ਫਿਰ ਯੋਗੀ ਆਦਿੱਤਿਆਨਾਥ ਨੂੰ ਆਪਣੀ ਪੂਰੀ ਕੈਬਨਿਟ ਦੇ ਨਾਲ ਜਾ ਕੇ ਇੱਕ ਵਾਰ ਉਸ ਥਾਂ ਤੋਂ ਪਾਣੀ ਪੀ ਕੇ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰ ਦੇਣੀ ਚਾਹੀਦੀ ਹੈ।
तो भाई मैं तो योगी आदित्यनाथ जी से ये कहूंगी, मैं उनसे गुजारिश करूंगी कि बिल्कुल आपके खिलाफ तो बहुत साजिश हो रही है, हमेशा साजिश ही रची जाती रहती है। या आप एक काम कीजिए, आपको ना योगी जी जाकर अभी वहां पर पानी में सिर्फ खुद नहीं अपनी पूरी कैबिनेट को ले जाइए, वहां जाकर पानी पीजिए, एक अच्छा संदेश दीजिए कि देखिए कैसे साजिश करने की कोशिश हो रही है और हम तो पानी पी सकते हैं, वैसे कोई आश्चर्य नहीं होगा मुझे कि आप जाकर पी भी लेंगे, लेकिन आप जाकर पीजिए, सारे कैबिनेट को ले जाइए और पीजिए। हम चाहते हैं कि आप जाकर पीजिए, क्योंकि ये तो स्नान के भी योग्य नहीं है, पर आप पीजिए और अपने सारे विधायकों को प्लीज निर्देशित कर दीजिए आप कि वहां जाएं, पानी पी पी कर रील बनाएं, लोगों को दिखाएं, सोशल।
ਪਰ ਜੋ ਵੀ ਹੋਵੇ, ਭਾਜਪਾ ਦੀ ਭੱਜ-ਭੱਜ ਮੰਡਲੀ ਵੱਲੋਂ ਮੀਡੀਆ ਪ੍ਰਾਪੇਗੰਡੇ ਰਾਹੀਂ ਉੱਥੇ ਹਿੰਦੂਆਂ ਦਾ ਇੱਕ ਵੱਡਾ ਇਕੱਠ ਜ਼ਰੂਰ ਕਰਕੇ ਵਿਖਾ ਦਿੱਤਾ ਗਿਆ, ਭਾਵੇਂ ਕਿ ਇਸ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪਿਆ। ਭੱਜ-ਦੌੜ ਮੱਚਣ ਨਾਲ ਸੈਂਕੜੇ ਲੋਕ ਮਾਰੇ ਗਏ, ਹਜ਼ਾਰਾਂ ਜ਼ਖਮੀ ਹੋਏ। ਰੇਲ ਅਤੇ ਸੜਕੀ ਮਾਰਗ ਤੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਅਤੇ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪਿਆ।
ਪਰ ਭੱਜ-ਭੱਜ ਮੰਡਲੀ ਜੋ ਕਰਨਾ ਚਾਹੁੰਦੀ ਸੀ, ਉਸ ਲਈ ਸ਼ਾਇਦ ਇਹ ਕੋਈ ਵੱਡੀ ਕੀਮਤ ਨਹੀਂ ਸੀ। ਸਿੱਖਾਂ ਵਿੱਚੋਂ ਵੀ ਕਈ ਬਾਬੇ ਬੇਗਾਨੀ ਸ਼ਾਦੀ ਮੇਂ ਅਬਦੁੱਲਾ ਦੀਵਾਨਾ ਵਾਂਗ ਇਸ ਕੁੰਭ ਦੇ ਮੇਲੇ ਵਿੱਚ ਉਹਨਾਂ ਬ੍ਰਾਹਮਣੀ ਰੀਤਾਂ-ਰਸਮਾਂ ਨੂੰ ਨਿਭਾਉਂਦੇ ਨਜ਼ਰ ਆਏ, ਜਿਨ੍ਹਾਂ ਤੋਂ ਗੁਰੂ ਸਾਹਿਬ ਨੇ ਸਿੱਖਾਂ ਨੂੰ ਬਾਹਰ ਕੱਢਿਆ ਸੀ। ਪਰ ਜੋ ਕੁਝ ਵੀ ਹੋਇਆ, ਉਸ ਨਾਲ ਇਸ ਕੁੰਭ ਦੇ ਮੇਲੇ ਨੂੰ ਲੋਕ ਛੇਤੀ ਨਹੀਂ ਭੁੱਲਣਗੇ। ਜਿਨ੍ਹਾਂ ਪਰਿਵਾਰਾਂ ਦੇ ਮੈਂਬਰ ਮਾਰੇ ਗਏ ਅਤੇ ਉਹਨਾਂ ਦੀਆਂ ਲਾਸ਼ਾਂ ਵੀ ਨਹੀਂ ਮਿਲੀਆਂ, ਉਹ ਤਾਂ ਕਦੇ ਭੁੱਲ ਹੀ ਨਹੀਂ ਸਕਦੇ, ਬਲਕਿ ਜਿਨ੍ਹਾਂ ਨੇ ਇਹ ਭੱਜ-ਦੌੜ ਵੇਖੀ, ਖਿੱਲਰੀਆਂ ਲਾਸ਼ਾਂ ਆਪਣੀਆਂ ਅੱਖਾਂ ਨਾਲ ਦੇਖੀਆਂ ਅਤੇ ਫਿਰ ਸੋਸ਼ਲ ਮੀਡੀਆ 'ਤੇ ਵੀ ਦੇਖੀਆਂ, ਉਹ ਵੀ ਕਦੀ ਨਹੀਂ ਭੁੱਲ ਸਕਦੇ। ਅਸਲ ਵਿੱਚ ਵੇਖਿਆ ਜਾਵੇ ਤਾਂ ਭਾਰਤ ਵਿੱਚ ਲੋਕਤੰਤਰ ਇੱਕ ਤਰ੍ਹਾਂ ਨਾਲ ਭੀੜ-ਤੰਤਰ ਹੀ ਹੈ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਬਣੀਆਂ, ਸਾਰੀਆਂ ਨੇ ਹਿੰਦੂਵਾਦ ਦੇ ਨਾਮ 'ਤੇ ਭੀੜਾਂ ਇਕੱਠੀਆਂ ਕਰਕੇ ਆਪਣੇ ਹੱਕ ਵਿੱਚ ਭੁਗਤਾਈਆਂ। ਅਤੇ ਇਹ ਭੀੜਾਂ ਸਿਰਫ਼ ਸਰਕਾਰਾਂ ਬਣਾਉਣ ਤੱਕ ਹੀ ਸੀਮਤ ਨਹੀਂ, ਬਲਕਿ ਇਹਨਾਂ ਭੀੜਾਂ ਦੀ ਵਰਤੋਂ ਹਿੰਦੂਵਾਦੀ ਤਾਕਤਾਂ ਹੋਰ ਬੜੇ ਮੰਤਰਾਂ ਲਈ ਕਰਦੀਆਂ ਰਹੀਆਂ ਅਤੇ ਕਰਦੀਆਂ ਆ ਰਹੀਆਂ ਹਨ। ਸਾਡੀ ਕਿਤਾਬ ਹਿੰਸਕ ਹਿੰਦੂਵਾਦੀ ਭੀੜਾਂ ਇਸ ਹਿੰਦੂਵਾਦੀ ਭੀੜ-ਤੰਤਰ ਦੀ ਨਿਸ਼ਾਨਦੇਹੀ ਕਰਦੀ ਹੈ। ਇਸ ਕੁੰਭ ਦੇ ਮੇਲੇ ਵਿੱਚ ਹਾਕਮ ਧਿਰ ਨੇ ਭਾਵੇਂ ਵੱਖਰੇ ਤਰੀਕੇ ਨਾਲ ਹੀ ਸਹੀ, ਪਰ ਫਿਰ ਕਿਸੇ ਨਾ ਕਿਸੇ ਤਰੀਕੇ ਹਿੰਦੂਵਾਦੀ ਭੀੜ-ਤੰਤਰ ਨੂੰ ਆਪਣੇ ਮਕਸਦ ਲਈ ਸਫਲਤਾ ਨਾਲ ਵਰਤਿਆ ਹੈ। ਭਾਵੇਂ ਕਿ ਇਸ ਵਿੱਚ ਨੁਕਸਾਨ ਭੀੜ ਦਾ ਆਪਣਾ ਹੀ ਹੋਇਆ, ਪਰ ਵਰਤਣ ਵਾਲਿਆਂ ਨੂੰ ਕੋਈ ਸੇਕ ਨਹੀਂ ਲੱਗਿਆ। ਅਖੀਰ 'ਤੇ ਸਰਦਾਰ ਨਰਿੰਦਰ ਸਿੰਘ ਕਪੂਰ ਦੀ ਭੀੜ ਬਾਰੇ ਇੱਕ ਟਿੱਪਣੀ ਨਾਲ ਗੱਲ ਖ਼ਤਮ ਕਰਦੇ ਹਾਂ। ਭੀੜ ਸੰਬੰਧੀ ਸਿਧਾਂਤ ਹੈ ਕਿ ਕਿਸੇ ਸਮੁੱਚੀ ਭੀੜ ਦਾ ਵਿਹਾਰ ਉਸ ਭੀੜ ਵਿਚਲੇ ਨੀਵੀਂ ਤੋਂ ਨੀਵੀਂ ਅਕਲ ਵਾਲੇ ਵਿਅਕਤੀ ਦੇ ਪੱਧਰ ਤੱਕ ਡਿੱਗੇਗਾ। ਕਿਸੇ ਭੀੜ ਵਿੱਚ ਜਿਹੜਾ ਵਿਅਕਤੀ ਸਭ ਤੋਂ ਵੱਧ ਮੂਰਖ ਜਾਂ ਗ਼ੈਰ-ਜ਼ਿੰਮੇਵਾਰ ਜਾਂ ਲੜਾਕਾ ਹੋਵੇਗਾ, ਸਮੁੱਚੀ ਭੀੜ ਅੰਤ ਨੂੰ ਉਸ ਵਰਗੀ ਹੋ ਨਿੱਬੜੇਗੀ।